Khabar Punjab Di ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਮੌਜੂਦ ਨੇ JRC ਸ਼੍ਰੀ ਚਮਕੌਰ ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। JRC ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਭੰਗੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਬੁਲਾਇਆ ਇੰਟਰਵਿਊ ਲਈ।
JRC, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਹਾਡਾ ਨਾਮ ਹੈ, ਤਿੰਨ ਅੱਖਰਾਂ ਦਾ ਨਾਮ ਹੈ, ਛੋਟਾ ਜਿਹਾ JRC, ਇਹ ਕਿਵੇਂ ਪਿਆ ਨਾਮ ਤੇ ਇਹਦਾ ਮਤਲਬ ਕੀ ਹੈ ਪੂਰਾ?
ਜੀ।
ਸਾਡੇ ਦਰਸ਼ਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ।
ਹਾਂਜੀ ਬਾਈ ਜੀ, ਮੈਂ ਅਕਸਰ ਜਿੱਥੇ ਵੀ ਜਾਂਦਾ ਮੇਰੇ 'ਤੇ ਜ਼ਰੂਰ ਸਵਾਲ ਕਰਿਆ ਜਾਂਦਾ, ਜਿੱਦਾਂ ਕਹਿੰਦੇ ਵੀ ਤੇਰਾ ਨਾਮ ਡਿਫਰੈਂਟ ਜਿਹਾ।
ਹੂੰ
ਅਤੇ ਮੇਰਾ ਪੱਕਾ ਨਾਮ ਤਾਂ ਜਿੱਦਾਂ ਜਤਿੰਦਰ ਰਾਣਾ ਨਾ, ਚਮਕੌਰ ਸਾਹਿਬ ਤੋਂ ਫੇਮਸ ਆ।
ਹੂੰ
ਅਤੇ ਕਮਲ ਭਰਾ ਸਾਡਾ ਚੱਕੀ ਦਾ ਕੰਮ ਕਰਦਾ ਮਕੜੋਨੇ ਤੋਂ, ਮਕੜੋਨਾ ਖੁਰਦ ਤੋਂ। ਉਸ ਵੀਰ ਨੇ ਮੇਰਾ ਨਾਮ ਰੱਖਿਆ ਜਿੱਦਾਂ ਸੰਨ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਜਦੋਂ ਕੇਬਲ 'ਤੇ ਨਾ ਮੈਸੇਜ ਕਰਕੇ ਗਾਣੇ ਲੱਗਦੇ ਹੁੰਦੇ ਸੀ। ਮੈਂ ਵੀਰ ਕੋਲ ਗਿਆ, ਮੈਂ ਕਿਹਾ ਤੂੰ ਵੀ ਮੇਰੀ ਵੀ ਲਗਾ, ਜਿੱਦਾਂ ਫੋਟੋ ਆਵੇ ਮੈਂ ਮੈਸੇਜ ਕਰਾਂ ਨਾ ਤਾਂ ਮੈਂ ਆਪਣੀ ਪਸੰਦ ਦਾ ਗਾਣਾ ਲਵਾਵਾਂ।
ਹੂੰ
ਲੋਕਾਂ ਦੇ ਜਿੱਦਾਂ ਨੀਚੇ ਨਾਮ ਲਿਖੇ ਹੁੰਦੇ ਤੇ ਫਿਰ ਉਹ ਫੋਟੋ ਦੇ ਨਾਲ ਮੈਨੂੰ ਕਹਿੰਦਾ, ਮੈਂ ਕਿਹਾ ਵੀ ਨਾਮ, ਕਹਿੰਦਾ ਮੇਰਾ ਨਾਮ ਲਿਖ ਦੇ ਜਤਿੰਦਰ ਰਾਣਾ ਚਮਕੌਰ। ਉਹ ਕਹਿੰਦਾ ਐਡਾ ਵੱਡਾ ਨਾਮ।
ਹੂੰ ਹੂੰ
ਅਤੇ ਮੈਂ ਕਿਹਾ ਬਾਈ ਤੂੰ ਦੇਖ ਲੈ ਜਿੱਦਾਂ ਵੀ ਹੈ ਨਾ। ਉਹ ਕਹਿੰਦਾ ਨਾਮ ਲਵਾ ਲਾ ਜਾਂ ਫੋਟੋ ਲਵਾ ਲਾ। ਮੈਂ ਕਿਹਾ ਬਾਈ ਜੀ ਦੇਖ ਲਓ ਜਿੱਦਾਂ ਤੁਹਾਨੂੰ ਸੈੱਟ ਲੱਗਦਾ। ਫਿਰ ਕਮਲਵੀਰ ਕਹਿੰਦਾ Jatinder J Rana R C Chamkaur. ਫਿਰ ਉਹ JRC ਨਾਮ ਮੇਰਾ ਕਮਲਜੀਤ ਭਰਾ ਉਹਦਾ ਦਿੱਤਾ ਹੋਇਆ ਨਾਮ ਆ ਜਾਣੀ। ਚਲੋ ਜਿਹੜਾ ਬੜਾ ਪਿਆਰ ਮਿਲ ਰਿਹਾ ਨਾਮ ਨਾਲ।
ਜਤਿੰਦਰ ਰਾਣਾ ਚਮਕੌਰ, ਇਹ ਤੁਹਾਡਾ ਨਾਮ ਪੂਰਾ।
ਜੀ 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 ਚਮਕੌਰ ਸਾਹਿਬ ਤੋਂ ਬੋਲੀਦਾ ਜਿੱਦਾਂ।
ਤੇ JRC ਫੈਮਿਲੀ ਦੇ ਵਿੱਚ ਕੌਣ ਕੌਣ ਹੈ? ਪਰਿਵਾਰ ਕਿੰਨਾ ਕੁ ਵੱਡਾ ਪਰਿਵਾਰ ਹੈ?
ਨਹੀਂ, ਪਰਿਵਾਰ ਤਾਂ ਸਾਡਾ ਬਹੁਤ ਵੱਡਾ, ਜਿੱਦਾਂ ਡੈਡੀ ਹੋਣੀ ਪੰਜ ਭਾਈ ਚਾਰ ਭੈਣਾਂ।
ਹੂੰ
ਮੇਰੀ ਫੈਮਿਲੀ ਦੇ ਵਿੱਚ ਮੈਂ, ਮੇਰਾ ਬ੍ਰਦਰ ਆ ਜੀ, ਉਹ ਆਰਮੀ 'ਚ ਆ, ਫੈਮਿਲੀ ਬਾਹਰ ਆ ਜੀ।
ਹੂੰ ਹੂੰ
ਅਤੇ ਮੇਰੀ ਵਾਈਫ ਆ, ਮੈਂ ਆ ਜੀ, ਅਤੇ ਤਿੰਨ ਮੇਰੀਆਂ ਬੇਟੀਆਂ ਜੀ।
ਹੂੰ
ਪਰਿਵਾਰ ਸਾਡਾ ਬਹੁਤ ਵੱਡਾ ਹੀ ਆ ਜੀ ਤਕਰੀਬਨ।
ਜ਼ਿੰਦਗੀ ਦੇ ਵਿੱਚ ਸੰਘਰਸ਼, ਪੜ੍ਹਾਈ ਕਿੱਦਾਂ ਸ਼ੁਰੂ ਹੋਇਆ ਸਟਾਰਟਿੰਗ ਤੁਹਾਡੀ?
ਸਟਾਰਟਿੰਗ ਦਾ ਬਾਈ ਜੀ ਜਿੱਦਾਂ ਆਪਾਂ ਸ਼ਿਵਾਲਿਕ ਸਕੂਲ ਹੁੰਦਾ ਸੀ ਉੱਥੇ ਲੱਗੇ ਹਾਂ।
ਹੂੰ
ਸ਼ਿਵਾਲਿਕ ਸਕੂਲ 'ਚ ਪੜ੍ਹਾਈ ਕਰੀ ਆ ਚੌਥੀ ਤੱਕ।
ਹੂੰ
ਪੰਜਵੀਂ ਤੋਂ ਫਿਰ Baba Ajit Singh, Baba Jujhar Singh Khalsa senior secondary school ਸ਼੍ਰੀ ਚਮਕੌਰ ਸਾਹਿਬ ਉੱਥੇ ਪੜ੍ਹੇ ਆ ਜੀ।
ਹੂੰ ਹੂੰ
ਬਾਰਾਂ ਜਮਾਤਾਂ ਉੱਥੇ ਕਰੀਆਂ ਅਤੇ ਡੈਡੀ ਨਾਲ ਵੀ ਜਿੱਦਾਂ ਕੰਮ ਕਰਾਇਆ ਅਤੇ ਕਾਲਜ ਵੀ ਗਿਆ, ਜਾਣੀ ਇੱਕ ਮਹੀਨਾ ਦੋ ਮਹੀਨੇ ਕਾਲਜ 'ਚ ਦਿਲ ਨਹੀਂ ਲੱਗਿਆ, ਤਾਂ ਕਰਕੇ ਮੈਂ ਕਾਲਜ ਛੱਡਤਾ।
ਹੂੰ ਹੂੰ
ਅਤੇ ਇਲੈਕਟ੍ਰੀਸ਼ਨ ਦਾ ਵੀ ਕੰਮ ਕਰਿਆ, ਏਅਰ ਕੰਡੀਸ਼ਨਰ ਰੈਫਰੀਜਰੇਸ਼ਨ ਦਾ ਵੀ ਮੈਂ ਕੋਰਸ ਕਰਿਆ ਜੀ ਮੋਹਾਲੀ 'ਤੇ।
ਹੂੰ
ਅਤੇ ਐਲ I C the agent ਵੀ ਰਿਹਾ। ਕੰਮ ਬਹੁਤ ਕਰਿਆ ਬਾਈ, ਕੰਮ ਵਾਲੀ ਕੋਈ ਗੱਲ ਨਹੀਂ, ਜਾਣੀ ਚੱਲੇ ਨਹੀਂ ਕੋਈ ਇੰਨੇ ਜ਼ਿਆਦਾ ਜਿਹੜੇ ਚੱਲਣੇ ਚਾਹੀਦੇ ਤੇ ਮੇਨ ਗੱਲ।
ਅੱਛਾ, ਹੁਣ ਕਿਹੜਾ ਕੰਮ ਚੱਲ ਰਿਹਾ ਸਭ ਤੋਂ ਵਧੀਆ?
ਹੁਣ ਤਾਂ ਬਾਈ ਜੀ ਕਮੈਂਟਰੀ ਚੱਲ ਰਹੀ ਜ਼ਿਆਦਾ, ਲੋਕੀ ਕਮੈਂਟਰੀ ਬਹੁਤ ਪਸੰਦ ਕਰ ਰਹੇ ਆ।
ਓਕੇ।
ਅਤੇ ਹੈ ਗਾਇਕ ਸੀ, ਬਣ ਗਿਆ ਕਮੈਂਟਰ, ਪਰਮਾਤਮਾ ਦੀ ਕਿਰਪਾ ਨਾਲ ਚਲੋ ਬਹੁਤ ਵਧੀਆ ਹੋਇਆ ਜੀ।
ਹਾਂ, ਕਿਹੜੇ ਕਿਹੜੇ ਕੰਮ ਚੱਲ ਰਹੇ ਕਮੈਂਟਰੀ ਦੇ ਨਾਲ ਹੁਣ ਹੋਰ ਵੀ?
ਕਮੈਂਟਰੀ ਦੇ ਨਾਲ ਚਲੋ ਜਿੱਦਾਂ ਮੈਂ ਦੋ ਹਜ਼ਾਰ ਸੱਤ ਅੱਠ ਤੋਂ ਪ੍ਰੋਫੈਸ਼ਨਲ ਫੋਟੋਗ੍ਰਾਫਰ ਵੀ, ਜਿੱਦਾਂ JRC studio 'ਤੇ ਮੈਂ ਕੰਮ ਕਰਦਾ।
ਹੂੰ
ਭਲਵਾਨੀ ਦਾ ਜਿੱਦਾਂ ਮੈਨੂੰ ਸ਼ੌਂਕ ਸੀ ਇਹ ਕੰਮ ਦੇ ਵਿੱਚ ਹੈ ਨਾ, ਵੀ ਡੈਡੀ ਉਹਨਾਂ ਨੇ ਵੀ ਇਹ ਲਾਇਆ ਵੀ ਚਲੋ ਭਲਵਾਨ ਬਣੇ।
ਹੂੰ ਹੂੰ
ਭਲਵਾਨ ਤਾਂ ਬਣੇ ਨਹੀਂ ਹੈਗੇ।
ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟਰ ਜ਼ਰੂਰ ਬਣ ਗਏ ਜੀ, ਜੋ ਤਾਂ ਕਰਕੇ।
ਜ਼ਿੰਦਗੀ ਦੇ ਵਿੱਚ ਜਿੱਦਾਂ ਸਭ ਤੋਂ ਕੰਮ ਕੀਤੇ, ਅਲੱਗ-ਅਲੱਗ ਤਰ੍ਹਾਂ ਦੇ ਕੰਮ ਕੀਤੇ ਹੈ, ਸਭ ਤੋਂ ਵਧੀਆ ਦਿਨ ਕਿੱਦਾਂ ਦਾ ਰਿਹਾ? ਕਿਹੜੇ ਕੰਮ ਦੇ ਵਿੱਚ ਸਭ ਤੋਂ ਵਧੀਆ ਤੁਹਾਨੂੰ ਤਜਰਬਾ ਰਿਹਾ ਜ਼ਿੰਦਗੀ ਦੇ ਵਿੱਚ? ਮਤਲਬ ਤੁਸੀਂ ਕਹੋ ਵੀ ਅੱਜ ਅੱਜ ਬਹੁਤ ਵਧੀਆ ਦਿਨ ਰਿਹਾ ਅੱਜ ਮੇਰੇ ਲਈ, ਅੱਜ ਮੈਂ ਕੰਮ ਬਹੁਤ ਵਧੀਆ ਸੀਗਾ, ਕਿੱਦਾਂ ਦੇਖਦੇ ਹੋ ਉਹਨੂੰ?
ਵਧੀਆ ਦਿਨ ਬਾਈ ਜੀ ਇੱਦਾਂ ਹੁੰਦਾ ਵੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਤਾਂ ਮੈਂ ਉਹ ਮੰਨੂਗਾ ਜਦੋਂ ਕੋਈ ਵੀ ਬੰਦਾ ਗ੍ਰਸਤ ਜੀਵਨ ਦੇ ਵਿੱਚ ਜਾ ਕੇ ਬਾਪ ਬਣਦਾ ਨਾ, ਜਦੋਂ ਉਹਦੇ ਪਹਿਲਾ ਬੱਚਾ ਹੁੰਦਾ।
ਹੂੰ।
ਅਤੇ ਮੇਰੇ ਘਰ ਜਦੋਂ ਪਹਿਲੀ ਬੇਟੀ ਹੋਈ, ਕੁੰਜਨ ਰਾਣਾ ਉਹਦਾ ਨਾਮ, ਅਤੇ ਉਦੋਂ ਮੈਨੂੰ ਬੜੀ, ਉਹ ਦਿਨ ਮੈਂ ਆਪਣਾ ਸਭ ਤੋਂ ਜ਼ਿੰਦਗੀ ਦਾ ਖੁਸ਼ਨੁਮਾ ਦਿਨ ਕਹੂੰਗਾ ਜਦੋਂ ਉਹਦਾ ਜਨਮ ਹੋਇਆ ਨਾ।
ਹੂੰ। ਹੂੰ।
ਘਰ ਜਦੋਂ ਬੇਟੀ ਆਉਂਦੀ ਹੈ, ਲੱਛਮੀ ਆਉਂਦੀ ਹੈ ਨਾ, ਬਹੁਤ ਹੀ ਜ਼ਿਆਦਾ ਜਿਹੜੀ ਬਰਕਤ ਹੁੰਦੀ ਹੈ। ਉਹ ਤੋਂ ਬਾਅਦ ਘਰ ਦੇ ਵਿੱਚ ਚਲੋ ਹੁੰਦਾ ਪਰਿਵਾਰ ਦੇ ਵਿੱਚ ਵੀ ਨਾ ਵੀ ਬੱਚੇ ਬੇਟੀ ਆ ਨਾਲ ਭਾਈ ਆਵੇ ਨਾ।
ਹੂੰ। ਹੂੰ।
ਪਹਿਲੀ ਬੱਚੀ ਬੜੇ ਆਪਰੇਸ਼ਨ ਨਾਲ ਹੋਈ ਤਾਂ ਦੂਜਾ ਬੱਚਾ ਜਿਹੜਾ ਬੜੇ ਆਪਰੇਸ਼ਨ ਨਾਲ ਹੁੰਦਾ ਹੈ ਨਾ ਬਾਈ।
ਹੂੰ।
ਅਤੇ ਤਾਂ ਕਰਕੇ ਦੂਜੀ ਬੇਟੀ ਜਿਹੜੀ ਉਹ ਵਿਦਆਊਟ ਆਪਰੇਸ਼ਨ 'ਤੇ ਹੋਈ ਆ।
ਹੂੰ।
ਫਿਰ ਜਦੋਂ ਦੋ ਬੇਟੀਆਂ ਹੋਈਆਂ ਫਿਰ ਵੀ ਪਰਿਵਾਰ ਨੂੰ ਹੁੰਦਾ ਵੀ ਘਰ 'ਚ ਮਤਲਬ ਅੱਜ ਕੱਲ੍ਹ ਇਹ ਚੀਜ਼ ਜ਼ਿਆਦਾ ਹੀ ਬਣੀ ਹੋਈ ਆ ਵੀ ਚਲੋ ਬਾਹਰ ਤਾਂ ਆਪਾਂ ਨਹੀਂ ਮੰਨਦੇ, ਘਰ 'ਚ ਵੀ ਇਹ ਗੱਲ ਹੁੰਦੀ ਆ ਵੀ ਹੈ ਨਾ ਵੀ ਦੋ ਭੈਣਾਂ ਦਾ ਭਾਈ ਆ ਜਾਊਗਾ ਜਾਂ ਸਿਰ 'ਚ ਇਹਦੇ ਗੋਲ ਗੋਲ ਕੁਛ ਪੈਂਦਾ ਨਾ ਵੀ ਤੀਸਰਾ ਬੱਚਾ ਤੁਹਾਡੇ ਇਹ ਆਊਗਾ ਨਾ।
ਹੂੰ। ਹੂੰ।
ਇੱਦਾਂ ਕਰਦੇ ਕਰਦੇ ਬਾਈ ਕਦੇ ਜ਼ਿੰਦਗੀ 'ਚ ਆਪਾਂ ਚੈੱਕ ਨਹੀਂ ਕਰਾਇਆ।
ਹੂੰ।
ਜਿਵੇਂ ਭਰੂਣ ਹੱਤਿਆ ਬਹੁਤ ਅੱਜ ਕੱਲ੍ਹ ਚੱਲਦੀ ਆ, ਕਿਉਂਕਿ ਆਪਾਂ ਨੇ ਮਰ ਕੇ ਰੱਬ ਨੂੰ ਮੂੰਹ ਦਿਖਾਉਣਾ ਹੁੰਦਾ ਨਾ, ਤਾਂ ਕਰਕੇ ਮੈਂ ਕਦੇ ਚੈੱਕ ਨਹੀਂ ਕਰਾਇਆ। ਅਤੇ ਮੇਰੇ ਤਿੰਨ ਬੇਟੀਆਂ, ਤੀਜੀ ਬੇਟੀ ਆਪਰੇਸ਼ਨ ਤੋਂ ਬਾਅਦ ਹੋਈ।
ਹੂੰ।
ਫਿਰ ਜਿਹੜੇ ਆਪਣੇ ਤਿੰਨੇ ਬੱਚੇ ਆ ਜੀ, ਉਹ ਉਹਨਾਂ ਕਰਕੇ ਜੋ ਵੀ ਨਾਮ ਆ ਇਹ ਬੇਟੀਆਂ ਕਰਕੇ ਹੀ ਕਹਿ ਸਕਦਾ, ਕਿਉਂਕਿ ਘਰ ਲੱਛਮੀ ਆਈਆਂ ਤਾਂ ਬਰਕਤ ਆਈ ਹੈ ਜੀ।
ਜੇ ਅਸੀਂ ਲਿਖਣ ਅਤੇ ਗਾਉਣ ਦਾ ਸ਼ੌਕ ਹੈ ਜਿਹੜਾ, ਉਹ ਤੁਹਾਨੂੰ ਕਦੋਂ ਅਤੇ ਕਿਵੇਂ ਪਿਆ ਇਹ?
ਲਿਖ ਗਾਣ ਦਾ ਸ਼ੌਂਕ ਤਾਂ ਬਈ ਬਚਪਨ ਤੋਂ, ਜਿੱਦਾਂ ਮੈਂ ਜਗਰਾਤਿਆਂ 'ਚ ਮਾੜਾ ਮੋਟਾ ਡੈਡੀ ਉਹਨਾਂ ਨੇ ਗਵਾਉਣਾ ਸ਼ੁਰੂ ਕਰਤਾ ਤਾ।
ਹੂੰ। ਹੂੰ।
ਇੱਕ ਗੱਲ ਸੁਣੋ ਮੇਰੀ ਕੰਨ ਕਰਦੀ, ਸ਼ਾਇਦ ਮੈਂ ਜਗਰਾਤੇ 'ਚ ਗਾਉਂਦਾ ਹੁੰਦਾ, ਕਾਫੀ ਰਿਪੀਟ ਜਾਣੀ ਇਹੀ ਗਾਉਂਦਾ ਸੀ, ਮੇਰੇ ਤੇ ਹੋਰ ਯਾਦ ਹਾਂ, ਜਾਣੀ ਤਕਰੀਬਨ ਦਸ ਬਾਰਾਂ ਸਾਲ ਤੋਂ ਮੈਂ ਗਾਣਾ ਸ਼ੁਰੂ ਕਰਤਾ ਤਾ।
ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ ਇਹ ਗਾਉਂਦੇ? ਹੂੰ।
ਖਾਲਸਾ ਸਕੂਲ 'ਚ ਵੀ ਜਦੋਂ ਮੈਂ ਇੱਕ ਵਾਰ ਸ਼ਬਦ ਗਾਇਆ ਤਾਂ ਨਾ, ਥੋੜ੍ਹਾ ਮਨ 'ਚ ਡਰ ਰਹਿੰਦਾ ਤਾਂ, ਕੱਚਾ ਕੱਚਾ ਜਿਹਾ ਰਹਿੰਦੇ ਤੇ ਜਿੱਦਾਂ।
ਹੂੰ। ਹੂੰ।
ਅਤੇ ਬਾਈ ਜਿੱਦਾਂ ਪ੍ਰੋਫੈਸ਼ਨਲੀ ਇੱਕ ਗੀਤ ਪੀ ਜੀ ਵੀ ਕਰਿਆ ਸੀ, ਸ਼ਮਾਨ ਦਾ ਲਿਖਿਆ ਪੀ ਜੀ ਗੀਤ ਰਿਕਾਰਡ ਕਰ ਲਿਆ ਸੀ, ਜਿਹਨੇ ਰਿਲੀਜ਼ ਕਾਫੀ ਦੇਰ ਬਾਅਦ ਕਰਿਆ।
ਹੂੰ।
ਪਹਿਲਾ ਗੀਤ ਪੀ ਜੀ ਮੇਰਾ ਇੱਕ ਰਿਕਾਰਡ ਹੋ ਗਿਆ ਸੀ, ਪੰਜਾਬੀ ਗੀਤ ਮਾਨ ਗੜੀ ਵਾਲੇ ਦਾ ਲਿਖਿਆ।
ਹੂੰ। ਹੂੰ।
ਅਤੇ ਉਹ ਤੋਂ ਬਾਅਦ ਲਿਖਣ ਦਾ ਗੀਤ ਬਾਈ ਮੇਰਾ ਗੌਰ ਭਲਵਾਨ ਮਾਛੀਵਾੜੇ ਵਾਲਿਆਂ ਨਾਲ ਨਾ ਬਹੁਤ ਪਿਆਰ ਤਾ, ਮੈਂ ਚਾਹੁੰਦਾ ਸੀ ਉਹਦੇ ਪਰ ਇੱਕ ਗੀਤ ਲਿਖਿਆ ਜਾਵੇ।
ਹੂੰ। ਹੂੰ।
ਫਿਰ ਜਿੱਦਾਂ ਕੁਸ਼ਤੀ ਦੇ ਵੱਡੇ ਲਿਖਾਰੀ ਹੈਗੇ ਆ, ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਚਲੋ ਤੁਸੀਂ ਗੌਰ ਭਲਵਾਨ 'ਤੇ ਇੱਕ ਗੀਤ ਲਿਖ ਦਿਓ।
ਹੂੰ।
ਅਤੇ ਚਲੋ ਬਾਈ ਉਹ ਵੀ ਬਿਜੀ ਹੋਣੇ, ਕੋਈ ਬਾਹਰ ਰਹਿੰਦੇ ਆ, ਕੋਈ ਅੰਦਰ ਰਹਿੰਦੇ ਆ, ਨਹੀਂ ਲਿਖਿਆ।
ਹੂੰ।
ਫਿਰ ਜਾਣੀ ਬਸ ਜਾਣੀ ਤਮੰਨਾ ਸੀ ਵੀ ਗੀਤ ਲਿਖਿਆ ਜਾਵੇ। ਫਿਰ ਆਪੇ ਮੈਂ ਜਿੱਦਾਂ ਕਲਮ ਚੱਕੀ, ਗੀਤ ਲਿਖਿਆ, ਪਹਿਲਾ ਗੀਤ ਮਾਛੀਵਾੜੇ ਵਾਲਾ ਗੌਰਵ ਨਾ, ਭਲਵਾਨੀ ਨਾਲ ਮੈਨੂੰ ਸ਼ੌਂਕ ਸੀ ਅਤੇ ਉਹ ਗੀਤ ਨਾਲ ਮੇਰੀ ਭਲਵਾਨੀ ਜਗਤ ਦੇ ਵਿੱਚ ਜਿੱਦਾਂ ਇੱਕ ਪਹਿਚਾਣ ਜਿਹੀ ਬਣ ਗਈ।
ਹੂੰ।
ਸੋ ਉਹ ਗੀਤ ਨੂੰ ਬੜਾ ਪਿਆਰ ਮਿਲਿਆ, ਮਾਛੀਵਾੜੇ ਵਾਲਾ ਗੌਰਵ ਜੀ ਪਹਿਲਾ ਗੀਤ ਉਹ ਸੀ। ਉਹ ਤੋਂ ਬਾਅਦ
ਭਲਵਾਨੀ ਤੇ ਹੁਣ ਤੱਕ ਕਿੰਨੇ ਗਾਣੇ ਕਰ ਚੁੱਕੇ ਹੋ ਤੁਸੀਂ?
ਭਲਵਾਨੀ ਤੇ ਬਾਈ ਜੀ ਮੇਰੇ ਹੁਣ ਤੱਕ ਪੰਜ ਗੀਤ ਆ ਚੁੱਕੇ ਆ। ਪਹਿਲਾ ਗੀਤ ਮਾਛੀਵਾੜੇ ਵਾਲਾ ਗੌਰਵ, ਟੌਪ ਦੇ ਮੱਲ, ਟੌਪ ਦੇ ਮੱਲ ਟੂ, ਬਾੜਵਾਲ ਦਾ ਕੀਰਤੀ, ਰੈਸਲਿੰਗ ਲਾਈਫ, ਅਤੇ ਛੇਵਾਂ ਗੀਤ ਵੀ ਮੇਰਾ ਲਿਖਿਆ ਅਤੇ ਗਾਇਆ ਜਿਹੜਾ ਟੁੱਟੇ ਕੰਨ ਬਾਈ, ਉਹ ਵੀ ਆਪਾਂ ਬਹੁਤ ਜਲਦ ਜਿਹੜਾ ਰਿਲੀਜ਼ ਕਰਾਂਗੇ, ਛੇਵਾਂ ਗੀਤ ਵੀ ਆਊਗਾ।
ਹੂੰ। ਜੇ ਅਸੀਂ ਇੱਦਾਂ ਵੱਖਰਾ ਹੈ, ਪ- ਭਲਵਾਨੀ ਵਾਲਾ ਇਹ ਇੱਕ ਵਿਸ਼ਾ ਵੱਖਰਾ ਹੈ, ਅਤੇ ਕਿੱਦਾਂ ਦਾ ਰਿਸਪੋਂਸ ਹੈ ਤੁਹਾਨੂੰ ਇਹ ਗਾਣੇ ਮਤਲਬ ਲਿਖ ਕੇ ਜਾਂ ਗਾ ਕੇ ਕਿੱਦਾਂ ਦਾ ਰਿਸਪੋਂਸ ਮਿਲ ਰਿਹਾ? ਜਿੱਦਾਂ ਹੋਰ ਸਿੰਗਰ ਮਤਲਬ ਵੱਖੋ ਵੱਖਰੇ ਤਰ੍ਹਾਂ ਦੇ ਗਾਣੇ ਗਾਉਂਦੇ ਆ, ਅਤੇ ਇਹ ਇਹਦੇ ਵਿੱਚ ਭਲਵਾਨੀ ਵਿੱਚ ਕਿੱਦਾਂ ਦਾ ਤੁਸੀਂ ਮਹਿਸੂਸ ਕਰਦੇ?
ਭਲਵਾਨੀ ਦਾ ਬਾਈ ਜੀ ਇਸ ਤਰ੍ਹਾਂ ਹੁੰਦਾ, ਜਿੱਦਾਂ ਹਰ ਇੱਕ ਬੰਦੇ ਨੂੰ ਸ਼ੌਂਕ ਆ ਨਾ, ਕਿਸੇ ਨੂੰ ਕਬੂਤਰ ਰੱਖਣ ਦਾ ਸ਼ੌਂਕ ਆ, ਕਿਸੇ ਨੂੰ ਕੁੱਤੇ ਰੱਖਣ ਦਾ ਸ਼ੌਂਕ ਆ।
ਹੂੰ। ਹੂੰ।
ਮੈਨੂੰ ਜਿੱਦਾਂ ਭਲਵਾਨੀ ਨਾਲ ਸ਼ੌਂਕ ਆ ਨਾ, ਮੈਨੂੰ ਕਈ ਲੋਕ ਕਹਿੰਦੇ ਆ ਵੀ ਜਿੱਦਾਂ ਤੂੰ ਕਬੱਡੀ 'ਚ ਜਾ, ਵੀ ਪੰਜ ਗੀਤ ਕੱਢੇ ਆ ਤੂੰ ਕਬੱਡੀ ਦੇ ਕੱਢੇ ਹੁੰਦੇ ਆ ਨਾ, ਤੇਰੇ ਬਾਹਰ ਵੀਜ਼ੇ ਹੁੰਦੇ ਜਾਂ ਕੁਛ ਵੀ ਹੁੰਦਾ।
ਹੂੰ। ਹੂੰ।
ਇਹ ਮੇਰਾ ਸ਼ੌਂਕ ਆ। ਕੋਈ ਨਹੀਂ, ਕਬੱਡੀ ਵਾਲੇ ਪਾਸੇ ਵੀ ਚਲੋ ਪਰਮਾਤਮਾ ਨੇ ਮਿਹਰ ਕਰੀ, ਮੇਲੇ ਆਪਣੇ ਜੱਗੂ ਬਾਈ, ਜੁਝਾਰ ਗਰਚਾ, ਕਾਲੂ ਗਰਚਾ, ਨਰਪਿੰਦਰ ਭਿੰਦਾ ਭਰਾ ਸਾਡੇ ਬੜੇ ਸਪੋਰਟ ਕਰਦੇ ਆ।
ਹੂੰ।
ਆਪਣੇ ਜਿਹੜੇ ਕਬੱਡੀ ਕੋਚ ਆ ਨਾ, ਉਹ ਵੀ ਬੜੀ ਸਪੋਰਟ ਕਰਦੇ ਆ ਚਮਕੌਰ ਸਾਹਿਬ ਵਾਲੇ।
ਹੂੰ।
ਅਤੇ ਕਬੱਡੀ ਵੀ ਆਪਾਂ ਨੇ ਬੋਲਣੀ ਸ਼ੁਰੂ ਕਰੀ ਆ।
ਹੂੰ।
ਚਲੋ ਬਹੁਤ ਵਧੀਆ ਬਾਈ ਜੀ, ਠੀਕ ਆ।
ਅਤੇ ਜੇ ਅਸੀਂ ਇੱਕ ਨਾ ਆਪਣਾ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਉਦੋਂ ਇੱਕ ਗਾਣਾ ਤੁਹਾਡਾ ਆਇਆ ਸੀ, ਬਹੁਤ ਫੇਮਸ ਹੋਇਆ ਸੀ, ਘਰ ਘਰ ਵਿੱਚ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ ਜੀ, ਉਸ ਗੀਤ ਨੂੰ ਵੀ ਬੜਾ ਜਾਣੀ ਪਿਆਰ ਮਿਲਿਆ, ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ।
ਇਹ ਤੁਸੀਂ ਕਿੱਦਾਂ ਲਿਖਿਆ, ਮਤਲਬ ਇਹ ਕਿੱਦਾਂ ਤੁਹਾਨੂੰ ਇਹ ਤੁਹਾਡੇ ਉਹਦੇ ਵਿੱਚ ਆਇਆ?
ਮੈਨੂੰ ਜਿੱਦਾਂ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਬਤੌਰ ਕੈਬਨਿਟ ਮੰਤਰੀ, ਮੈਂ ਉਹਨਾਂ ਨਾਲ ਤਕਰੀਬਨ ਦਸ ਬਾਰਾਂ ਮਹੀਨੇ ਉਹਨਾਂ ਨਾਲ ਮੈਂ ਬਿਤਾਏ। ਹਰਜੋਤ ਭਰਾ ਸੀ ਮੇਰਾ ਟੰਗਰਾਲੀ ਵਾਲਾ, ਸਨੂ ਦੱਤ ਅਤੇ ਹੋਰ ਕਾਫੀ ਭਰਾ, ਰਵੀ ਮਡੌਲੀ, ਅਸੀਂ ਜਿੱਦਾਂ ਉੱਥੇ ਇਕੱਠੇ ਬੈਠੇ ਹੁੰਦੇ ਤੇ ਮੈਂ ਜਦੋਂ ਇਹ ਗੀਤ ਲਿਖਿਆ ਉੱਥੇ ਮੈਂ ਸਭ ਤੋਂ ਪਹਿਲਾਂ ਹਰਜੋਤ ਨੂੰ ਸੁਣਾਇਆ।
ਹੂੰ। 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 ਹੂੰ।
ਲਿਖ ਮੈਂ ਕਾਫੀ ਦੇਰ ਪਹਿਲਾਂ ਦਿੱਤਾ ਸੀ, ਜਦੋਂ ਸਾਹਿਬ ਸੀ ਐਮ ਬਣੇ, ਮੈਂ ਦੀਵਾਲੀ ਨੂੰ ਉਹਨਾਂ ਨੂੰ ਜਦੋਂ ਇਹ ਇਹ ਗੀਤ ਸੁਣਾਇਆ ਸੀ, ਜਾਣੀ ਉਹਨਾਂ ਨਾਲ ਮੈਂ ਰਿਹਾ ਬਤੌਰ ਫੋਟੋਗ੍ਰਾਫਰ।
ਹੂੰ। ਓਕੇ।
ਅਤੇ ਵਿਕਾਸ ਪ੍ਰਾਸਟਰ ਸਰ, ਉਹਨਾਂ ਦਾ ਵੀ ਮੈਂ ਬਹੁਤ ਬਹੁਤ thank you ਕਰਦਾ, ਉਹਨਾਂ ਦਾ ਵੀ ਜਾਣੀ ਮੇਰੇ ਸਿਰ 'ਤੇ ਬੜਾ ਹੱਥ ਆ, ਬੜੀ ਸਪੋਰਟ ਕਰਦੇ ਆ ਉਹ ਵੀ, ਜਾਣੀ ਬਲੀ ਬੜੀ ਸੈਲੀਬ੍ਰਿਟੀਆਂ ਦੇ ਨਾਲ ਮੈਨੂੰ।
ਹੂੰ। ਨਹੀਂ, ਫਿਰ ਜਦੋਂ ਤੁਸੀਂ ਉਹ ਗਾਣਾ ਚੰਨੀ ਸਾਹਿਬ ਨੂੰ ਸੁਣਾਇਆ, ਫਿਰ ਤੁਹਾਨੂੰ ਉਹਨਾਂ ਨੇ ਅੱਗੇ ਫਿਰ ਕ- ਕਿੱਦਾਂ ਰਿਲੀਜ਼ ਰਿਲੀਜ਼ ਕਿਵੇਂ ਹੋਇਆ ਗਾਣਾ ਫਿਰ ਇਹ?
ਚੰਨੀ ਸਾਹਿਬ, ਇਹ ਦੀਵਾਲੀ ਦੀ ਗੱਲ ਆ, ਜਾਣੀ ਮੈਨੂੰ ਹਰਜੋਤ ਲੈ ਗਿਆ। ਹਰਜੋਤ ਕਹਿੰਦਾ ਯਾਰ ਆਪਾਂ ਸਾਹਿਬ ਨੂੰ ਗੀਤ ਸੁਣਾਉਣਾ। ਫਿਰ ਉਹ ਸਾਹਿਬ ਕੋਲ ਹਰਜੋਤ ਗਿਆ, ਮੈਨੂੰ ਤਾਂ ਥੋੜ੍ਹੀ ਸ਼ਰਮ ਆਉਂਦੀ, ਸਾਹਿਬ ਇੱਦਾਂ ਬੈਠੇ ਸੀ ਦੀਵਾਲੀ 'ਤੇ, ਜਾਣੀ ਸਾਰਾ ਪਰਿਵਾਰ ਇਕੱਠਾ ਸੀ।
ਹੂੰ। ਹੂੰ।
ਅਤੇ ਹਰਜੋਤ ਕਹਿੰਦਾ ਵੀ ਸਾਹਿਬ ਇਹਨੇ ਗਾਣਾ ਲਿਖਿਆ, ਤੁਹਾਡੇ 'ਤੇ ਗਾਣਾ ਸੁਣਾਊਗਾ।
ਹੂੰ।
ਅਤੇ ਫਿਰ ਮੈਂ ਉਹਨਾਂ ਦੇ ਸਾਹਮਣੇ ਜਿੱਦਾਂ ਇਹ ਪੂਰਾ ਕੰਪਲੀਟ ਕਰਿਆ ਨਾ, ਗਾਣਾ ਗਾਇਆ, ਅਤੇ ਉਹ ਬਹੁਤ ਖੁਸ਼ ਹੋਏ।
ਹੂੰ।
ਉਹਨਾਂ ਨੇ ਮੈਨੂੰ ਦਸ ਹਜ਼ਾਰ ਰੁਪਏ ਬਤੌਰ ਜਿੱਦਾਂ ਦੀਵਾਲੀ ਦਿੱਤੀ ਅਤੇ ਵਧੀਆ ਦੀਵਾਲੀ ਮਨਾਈ ਬਾਈ ਆਪਾਂ ਉੱਦਣ, ਜਾਣੀ ਸਾਹਿਬ ਬੜੇ ਖੁਸ਼ ਹੋਏ ਉਸ ਗੀਤ ਨੂੰ ਸੁਣ ਕੇ ਜੀ।
ਹੂੰ। ਜੇ ਅਸੀਂ ਗਾਇਕੀ ਤੋਂ ਹੁਣ ਤੁਸੀਂ ਕਮੈਂਟਰੀ ਕਰਦੇ ਹੋ, ਕੁਸ਼ਤੀ ਅਖਾੜਿਆਂ 'ਚ ਜਾਂਦੇ ਹੋ, ਦੂਰ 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 ਤੱਕ ਜਾਂਦੇ ਹੋ, ਇਹ ਮਤਲਬ ਕਿੱਦਾਂ ਗਾਇਕੀ ਤੋਂ ਕਮੈਂਟਰੀ ਵੱਲ ਕਿੱਦਾਂ ਤੁਹਾਡਾ ਇਹ ਮਤਲਬ ਚੇਂਜ ਹੋਏ ਤੁਸੀਂ ਉਸ ਪਾਸੇ ਨੂੰ?
ਹਾਂਜੀ ਬਾਈ, ਇੱਕ ਗਾਣਾ ਅਤੇ ਕਮੈਂਟਰੀ ਇੱਕ ਅਲੱਗ ਫੀਲਡ ਹੋ ਜਾਂਦਾ।
ਹੂੰ।
ਮੇਰਾ ਦੋਸਤ ਆ ਲਾਡੂ ਕੰਗ ਜੈਤਪੁਰੀਆ ਭਰਾ ਸਾਡਾ, ਹੁਣ ਤਾਂ ਅਮੈਰੀਕਾ 'ਚ ਚਲੇ ਗਿਆ।
ਹੂੰ।
ਉਸ ਭਰਾ ਦਾ ਬਹੁਤ ਬੜਾ ਹੱਥ ਆ। ਉਹ ਕਹਿੰਦਾ ਵੀ ਜਿੱਦਾਂ ਤੂੰ ਭਲਵਾਨੀ 'ਤੇ ਗੀਤ ਕਰਦਾ ਨਾ, ਵੀ ਹਰ ਇੱਕ ਬੰਦੇ ਦੀ ਤਮੰਨਾ ਹੁੰਦੀ ਆ ਵੀ ਜਿਹੜੇ ਵੀ ਕੰਮ 'ਚ ਪਵੇ ਉਹਨੂੰ ਪੈਸੇ ਮਿਲਣ ਨਾ।
ਹੂੰ। ਹੂੰ।
ਤਾਂ ਉਹਨੇ ਮੈਨੂੰ ਪੁੱਛਣਾ, ਹਰ ਵਾਰ ਫੋਨ ਲਾਣੇ, ਗੱਲਬਾਤ ਹੁੰਦੀ ਰਹਿਣੀ।
ਹੂੰ।
ਅਤੇ ਮੇਰਾ ਪਹਿਲਾ ਸਨਮਾਨ ਵੀ ਉਹਨੇ ਕਰਿਆ ਤਾ, ਜਦੋਂ ਮੈਂ ਇੱਕ ਬਤੌਰ ਕੁਸ਼ਤੀ ਸ਼ੌਕੀਨ ਤਾਂ ਉਹਨੇ ਸਨਮਾਨ ਵੀ ਵੱਡੀ ਟਰੋਫੀ ਨਾਲ ਕਰਿਆ। ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ।
ਅਤੇ ਉਹ ਕਹਿੰਦਾ ਯਾਰ ਤੈਨੂੰ ਕੰਮ ਲਾ ਦਈਏ ਜਾਂ ਤੈਨੂੰ ਸ਼ੌ ਜਿਹੜਾ ਤੈਨੂੰ ਸ਼ੌਂਕ ਆ ਨਾ, ਜਿਵੇਂ ਭਲਵਾਨੀ ਦਾ ਤੈਨੂੰ ਸ਼ੌਂਕ ਆ, ਤੈਨੂੰ ਉਹ ਕੰਮ 'ਚੋਂ ਤੈਨੂੰ ਇਨਕਮ ਹੋਣ ਲਾ ਦਈਏ।
ਹੂੰ। ਹੂੰ।
ਮੈਂ ਕਿਹਾ ਵੀ ਕਿੱਦਾਂ ਇਨਕਮ ਹੋਊਗੀ? ਕਹਿੰਦਾ ਭਾਜੀ ਤੁਸੀਂ ਕਮੈਂਟਰੀ ਦਾ ਕੰਮ ਸ਼ੁਰੂ ਕਰੋ। ਮੈਂ ਕਿਹਾ ਚਲੋ ਮੈਂ ਕਮੈਂਟਰੀ ਕਰ ਦਿੰਦਾ ਵੀ ਯਾਰ ਫੀਲਡ ਥੋੜ੍ਹਾ ਔਖਾ ਲੱਗਦਾ ਵੀ ਮੈਨੂੰ ਬੋਲਣਾ ਔਖਾ ਲੱਗੂਗਾ।
ਹੂੰ।
ਕਹਿੰਦਾ ਨਹੀਂ ਵੀ ਪਹਿਲਾਂ ਪਹਿਲਾਂ ਸਭ ਇੱਦਾਂ ਹੀ ਹੁੰਦੇ ਭਾਜੀ, ਵੀ ਸਭ ਠੀਕ ਹੋ ਜਾਂਦਾ। ਮੈਂ ਕਿਹਾ ਫਿਰ ਸ਼ੁਰੂ ਕਿੱਦਾਂ ਕਰਾਂ ਮੈਂ? ਕਹਿੰਦਾ ਤੁਸੀਂ ਅੱਜ ਸਟੇਟਸ 'ਤੇ ਪਾਓ।
ਹੂੰ।
ਮੈਂ ਸਟੇਟਸ 'ਤੇ ਪਾਇਆ ਵੀ ਮੈਂ ਕਮੈਂਟਰੀ ਸ਼ੁਰੂ ਕਰਨਾ ਚਾਹੁੰਦਾ। ਅਤੇ ਜੋਗਾ ਭਲਵਾਨ ਜੀ ਸ਼੍ਰੀ ਚਮਕੌਰ ਸਾਹਿਬ, ਕਾਲਾ ਭਲਵਾਨ ਜੀ, ਇਹਨਾਂ ਨੇ ਬੜੀ ਸਪੋਰਟ ਕਰੀ।
ਹੂੰ। ਹੂੰ।
ਪਹਿਲਾ ਮੇਲਾ ਜਾਣੀ ਜੋਗਾ ਭਲਵਾਨ ਜੀ ਚਮਕੌਰ ਸਾਹਿਬ, ਉਹਨਾਂ ਨੇ ਸਟੇਟਸ ਦੇਖਿਆ, ਕਹਿੰਦੇ ਕੱਲ੍ਹ ਨੂੰ ਨਾ ਬਰਦਾਰ ਪਿੰਡ ਦੰਗਲਾ ਰੋਪੜ ਜ਼ਿਲ੍ਹੇ 'ਚ ਪੈ ਜਾਂਦਾ ਜੀ, ਅਤੇ ਕਹਿੰਦੇ ਵੀ ਉੱਥੇ ਕਮੈਂਟਰੀ ਕਰ ਲੂੰਗਾ।
ਹੂੰ। ਹੂੰ।
ਵੀ ਮੈਂ ਕਿੰਨੇ ਪੈਸੇ ਮਿਲਦੇ ਹੁੰਦੇ ਆ ਕਮੈਂਟਰੀ 'ਚ? ਕਹਿੰਦਾ ਵੀ ਇੱਕ ਹਜ਼ਾਰ ਰੁਪਏ ਮਿਲੂਗਾ।
ਹੂੰ।
ਮੈਂ ਕਿਹਾ ਚਲੋ ਵੀ ਪੈਸੇ ਵਾਲੀ ਤਾਂ ਕੋਈ ਗੱਲ ਨਹੀਂ, ਬੋਲਣ ਦਾ ਹੀ ਮੌਕਾ ਮਿਲ ਜਾਵੇ ਨਾ। ਅੱਜ ਦੇ ਜਾਣੀ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਦੀ ਗੱਲ ਹੈ ਇਹ, ਜਦੋਂ ਮੈਂ ਪਹਿਲਾ ਮੇਲਾ ਬਰਦਾਰ 'ਚ ਬੋਲਿਆ ਅਤੇ ਉੱਥੇ ਵੀ ਤੁਸੀਂ ਮੰਨ ਲਓ ਇੱਕ ਹਜ਼ਾਰ ਉਹਨਾਂ ਨੇ, ਅਤੇ ਇਸ ਕੰਮ ਦੇ ਵਿੱਚ ਉੱਤੋਂ ਵੀ ਪੈਸੇ ਬਣ ਜਾਂਦੇ ਬਾਈ ਜੀ।
ਹੂੰ।
ਜਾਣੀ ਇੱਕੀ ਸੌ ਦੇ ਅੱਡੇ ਸਾਡੇ ਮੈਨੂੰ ਪਹਿਲੀ ਅਰਨਿੰਗ ਜਿਹੜੀ ਮੇਲੇ ਤੋਂ ਹੋਈ ਤੀ। ਅਤੇ ਤਕਰੀਬਨ ਦੋ ਤਿੰਨ ਸਾਲ ਹੋ ਗਏ ਮੈਂ ਬਰਦਾਰ ਹਾਲੇ ਵੀ ਜਾ ਰਿਹਾ, ਉਹ ਪਿੰਡ ਨੂੰ ਮੈਂ ਭੁੱਲਦਾ ਨਹੀਂ ਹੈਗਾ। ਅਤੇ ਉਹ ਤੋਂ ਇਲਾਵਾ ਹੁਣ ਤੁਸੀਂ ਬਾਈ ਜੀ ਲਾ ਲਓ ਦਿੱਲੀ ਵੀ ਜਾ ਕੇ ਆਇਆ ਮੈਂ, ਸ਼ਿੰਟੂ ਭਲਵਾਨ ਹੋਣਾ ਨੇ ਦੰਗਲ ਕਰਾਇਆ, ਅਤੇ ਆਲ ਪੰਜਾਬ ਹੋ ਗਿਆ ਸਾਰਾ।
ਹੂੰ। ਮਤਲਬ ਸਟੇਟ ਤੋਂ ਬਾਹਰ ਵੀ ਜਾਂਦੇ ਹੋ?
ਸਟੇਟ ਤੋਂ ਬਾਹਰ, ਹਾਂ ਸਟੇਟ ਤੋਂ ਬਾਹਰ ਵੀ ਜਾਂਦਾ ਜੀ ਬਾਈ ਮੈਂ।
ਹੂੰ।
ਜਿੱਦਾਂ ਔਰਗਨਾਈਜ਼ਰ ਪਿਆਰ ਕਰਦੇ ਆ, ਪਰਮਿੰਦਰ ਭਲਵਾਨ ਜੀ ਪੀ ਏ ਪੀ, ਮਜੀਦਾ ਭਲਵਾਨ ਜੀ, ਬਹੁਤ ਸਪੋਰਟ ਕਰੀ ਹੈ ਜਿੱਦਾਂ ਨਰਿੰ
ਹੁਣ ਤੱਕ ਤੁਹਾਨੂੰ ਇਹ ਮ- ਤੁਸੀਂ ਜਾਂਦੇ ਹੋ, ਇਹਦੇ ਵਿੱਚ ਤੁਹਾਨੂੰ ਸਨਮਾਨ ਕਿੱਦਾਂ ਦੇ, ਕੋਈ ਵਧੀਆ ਸਨਮਾਨ ਮਿਲਿਆ ਹੋਵੇ ਹੁਣ ਤੱਕ, ਕਿੱਦਾਂ ਦੇ ਸਨਮਾਨ ਮਿਲ ਚੁੱਕੇ ਹੁਣ ਤੱਕ ਤੁਹਾਨੂੰ?
ਬਾਈ ਜੀ ਦੇਖੋ ਸਨਮਾਨ ਦੀ ਗੱਲ ਇੱਦਾਂ, ਸਭ ਤੋਂ ਪਹਿਲਾਂ ਜਿਹੜਾ ਸਨਮਾਨ ਹੋਇਆ ਸੀ ਮੇਰਾ ਲਾਡੂ ਕੰਗ ਜੈਤਪੁਰੇ ਭਰਾ ਨੇ ਨਾ ਬੜੀ ਟਰੋਫੀ ਨਾਲ ਕਰਿਆ।
ਹੂੰ।
ਉਦੋਂ ਮੈਂ ਮੰਨ ਲਓ
ਉਸ ਟਾਈਮ ਕਿੰਨੀ ਕੁ ਖੁਸ਼ੀ ਹੋਈ ਸੀ?
ਬਾਈ ਜੀ ਖੁਸ਼ੀ ਤਾਂ ਬਹੁਤ ਹੁੰਦੀ ਜਦੋਂ ਤੁਹਾਡਾ ਟਰੋਫੀ ਦੇ ਨਾਲ, ਵੱਡੀ ਟਰੋਫੀ ਸੀ ਜਾਣੀ ਮੇਰੇ ਹਾਈਟ ਜਿਹੜੀ ਟਰੋਫੀ ਸੀ ਉਹ, ਉਹਦੇ ਉੱਪਰ ਲਿਖਿਆ ਹੋਇਆ ਸੀ ਵੀ ਕੁਸ਼ਤੀ ਸ਼ੌਕੀਨ।
ਹਾਂ। ਹੂੰ।
ਅਤੇ ਮੈਨੂੰ ਜਾਣੀ ਇਹ ਫੀਲ ਹੋਇਆ ਵੀ ਮੈਂ ਹਾਲੇ ਕੁਸ਼ਤੀ ਲਈ ਕੁਝ ਕਰਿਆ ਨਹੀਂ ਹੈਗਾ ਨਾ, ਵੀ ਨਾ ਤਾਂ ਮੈਂ ਉਸ ਟਾਈਮ ਮੇਰੇ ਗੀਤ ਆਏ ਤੇ ਕੋਈ ਪਹਿਲਾ ਗੀਤ ਵੀ ਨਹੀਂ ਆਇਆ ਸੀ ਮਾਛੀਵਾੜਾ ਵਾਲਾ ਗੌਰਵ, ਉਹਦੇ ਉੱਪਰ ਇੱਕ ਕੁਸ਼ਤੀ ਸ਼ੌਕੀਨ ਲਿਖਿਆ ਹੋਇਆ ਸੀ, ਕਿਉਂਕਿ ਮੇਰੀ ਫੋਟੋਗ੍ਰਾਫਰੀ ਦੀ ਦੁਕਾਨ ਤੀ, ਫੋਟੋਗ੍ਰਾਫਰੀ ਦੀ ਦੁਕਾਨ ਦੇ ਅੱਗੇ ਮੇਰੀ ਸਾਰੀਆਂ ਭਲਵਾਨਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਤੀਆਂ।
ਹੂੰ। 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 ਹੂੰ।
ਜਾਣੀ ਲਾ ਲਓ ਭਰਾਵਾਂ ਨਾਲ ਮੇਲ ਹੋਏ ਨਾ, ਜਿੱਦਾਂ ਵੀ ਗਰੁੱਪਾਂ ਦੇ ਵਿੱਚ ਜੁਆਇਨ ਹੋਏ ਆਪਾਂ।
ਹੂੰ।
ਸੋ ਜਾਣੀ ਪਹਿਲਾ ਸਨਮਾਨ ਉਹ ਟਰੋਫੀ ਨਾਲ, ਉਹ ਤੋਂ ਬਾਅਦ ਸ਼ਰਨਪ੍ਰੀਤ ਭਰਾ ਹੋਣੀ ਲਾ ਲਓ ਬੜੀ ਫੋਟੋ ਨਾਲ ਉਹਨਾਂ ਨੇ ਕਰਿਆ, ਰਾਜਕੁਮਾਰ ਨੀਲੇ ਬਾੜੇ ਜੀ ਉਹਨਾਂ ਨੇ ਟਰੋਫੀ ਨਾਲ ਜਸਪੂਰਨ ਦਾ ਵੀ ਕਰਿਆ, ਨਾਲ ਮੇਰਾ ਕਰਿਆ।
ਹੂੰ। ਹੂੰ।
ਆਹ ਘੜੀ ਇੱਕ ਸਮਾਰਟ ਵਾਚ ਘਰ ਪਈ ਆ, ਇਹ ਤਾਂ ਮੇਰੇ ਦੋਸਤ ਅਮਰਿੰਦਰ ਪਿੰਕੀ ਨੇ ਮੈਨੂੰ ਬਾਹਰੋਂ ਗਿਫਟ ਕਰੀ ਤੀ, ਟੋਮੀ ਹਿੱਲਫਿਗਰ ਦੀ ਹੈ ਨਾ। ਚਲੋ ਇਹ ਵੀ ਵੱਡਾ ਸਨਮਾਨ ਹੋ ਜਾਂਦਾ ਜਦੋਂ ਯਾਰ ਯਾਰ ਦਾ ਕਰਦਾ।
ਹੂੰ। ਹੂੰ।
ਅਤੇ ਤੁਸੀਂ ਲਾ ਲਓ ਪੰਮਾ ਭਲਵਾਨ ਜੀ ਉਹਨਾਂ ਨੇ ਗੁਰਜ ਦਿੱਤੀ, ਗੁਰਜ ਨਾਲ ਲਾ ਲਓ ਤੁਸੀਂ ਇਕਹੱਤਰ ਸੌ ਰੁਪਇਆ ਮਿਲਿਆ ਤਾਂ।
ਹੂੰ।
ਆਪਣਾ ਚਮਕੌਰ ਹੱਲੇ ਵਾਲਾ ਭਲਵਾਨ ਹੋ ਗਿਆ, ਉਹਨੇ ਮੈਨੂੰ ਗੁਰਜ ਦਿੱਤੀ, ਨਾਲ ਦਸ ਹਜ਼ਾਰ ਰੁਪਈਏ ਦਿੱਤੇ। ਅਤੇ ਜਿੱਥੇ ਵੀ ਛਿੰਝ ਕਮੇਟੀ 'ਤੇ ਜਾਂਦਾ ਸਨਮਾਨ ਹੁੰਦੇ ਰਹਿੰਦੇ ਆ। ਸਮਾਰਟ ਵਾਚ ਹੋ ਗਈ, ਗੁਰਜੀਤ ਬਾਜਵਾ ਬ੍ਰਦਰ ਉਹਨਾਂ ਨੇ ਪੱਚੀ ਤੀਹ ਹਜ਼ਾਰ ਦਾ ਫੋਨ ਦਿੱਤਾ, ਜਾਣੀ ਮੇਰਾ ਕੋਲ ਜਿਹੜਾ ਫੋਨ ਇਸ ਟਾਈਮ ਉਹ ਵੀ ਸਨਮਾਨ 'ਚ ਆ। ਸਮਾਰਟ ਵਾਚ ਹੋ ਗਈ। ਅਤੇ ਮੋਨੂ ਭਰਾ ਗਰੀਸ 'ਚ ਬੈਠਾ ਉਹਨੇ ਵੀ ਬੜੇ ਸਨਮਾਨ ਕਰੇ, ਜਾਣੀ ਬਹੁਤ ਸਨਮਾਨ ਹੋ ਰਹੇ ਬਾਈ ਜੀ, ਮੈਂ ਗਿਣਾਉਣੇ ਔਖੇ ਆ ਵੀ ਜਾਣੀ ਹੁਣ ਇੰਨੇ ਸਨਮਾਨ ਹੋ ਚੁੱਕੇ ਆ, ਬਹੁਤ ਪਿਆਰ ਮਿਲਿਆ ਜੀ।
ਜੇ ਅਸੀਂ ਫੋਟੋਗ੍ਰਾਫੀ ਕਰਦੇ ਹੋ, ਕਮੈਂਟਰੀ ਕਰਦੇ ਹੋ, ਗਾਣੇ ਵੀ ਕਰਦੇ ਹੋ, ਹੁਣ ਤਾਂ ਮਤ- ਤੁਹਾਨੂੰ ਸਭ ਤੋਂ ਵਧੀਆ ਇਹਨਾਂ ਦੇ ਵਿੱਚੋਂ ਕਿਹੜਾ ਕਿੱਤਾ ਲੱਗ ਰਿਹਾ? ਮਤਲਬ ਕਿਹੜਾ ਤੁਹਾਨੂੰ ਹੁਣ ਤੱਕ ਸਭ ਤੋਂ ਵਧੀਆ ਲੱਗਦਾ ਵੀ ਮੈਨੂੰ ਗਾਇਕੀ ਵਧੀਆ ਜਾਂ ਮੈਨੂੰ ਕਮੈਂਟਰੀ ਵਧੀਆ?
ਦੇਖੋ ਬਾਈ ਜੀ, ਜਿਸ ਤਰ੍ਹਾਂ ਮੈਂ ਲੋਕਾਂ ਦੇ ਵਿੱਚ ਜਾਂਦਾ ਵਿਚਰਦਾ ਹਾਂ, ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਨਾ। ਫੋਟੋਗ੍ਰਾਫਰੀ ਦੇ ਵਿੱਚ ਫੋਟੋਗ੍ਰਾਫਰ ਨੂੰ ਘੱਟ ਦੇਖਦੇ ਆ ਨਾ, ਅਤੇ ਲਿਖਣਾ ਗਾਣਾ ਇੱਕ ਅਲੱਗ ਮੈਟਰ ਹੋ ਗਿਆ, ਉਹ ਚਲੋ ਗੀਤ ਆਇਆ ਚਲੇ ਗਿਆ ਨਾ।
ਹੂੰ ਹੂੰ
ਸਭ ਤੋਂ ਵਧੀਆ ਕਿੱਤਾ ਬਾਈ ਜੀ ਮੈਨੂੰ ਹੁਣ ਕਮੈਂਟਰੀ ਦਾ ਲੱਗਦਾ।
ਹੂੰ
ਇੱਕ ਬੰਦੇ ਨੇ ਬੋਲਣਾ, ਹਜ਼ਾਰਾਂ ਲੋਕਾਂ ਨੇ ਸੁਣਨਾ, ਇੱਕ ਕੋਈ ਇੱਦਾਂ ਦਾ ਸ਼ੇਅਰ ਬੋਲਣਾ ਵੀ ਲੋਕਾਂ ਦੀਆਂ ਤਾੜੀਆਂ ਦੀ ਗੂੰਜ ਸੁਣਨੀ ਹੈ ਨਾ।
ਹੂੰ
ਕਿਸੇ ਨੇ ਕਹਿਣਾ ਯਾਰ ਉਹ ਭਲਵਾਨੀ ਦਾ ਗੀਤ ਆਇਆ ਹੋਇਆ ਯਾਰ, ਉਹ ਗੀਤ ਸੁਣਾ ਦੇ JRC ਟੋਪ ਦੇ ਮੱਲ ਸੁਣਾ ਦੇ, ਜਾਣੀ ਇੱਦਾਂ ਦਾ ਕੁਝ ਵੀ ਗਾਣਾ, ਉਹ ਇੱਕ ਫੀਲ ਅਲੱਗ ਫੀਲ ਹੁੰਦਾ ਬਾਈ।
ਹੂੰ ਹੂੰ ਹੂੰ
ਅਤੇ ਮੈਂ ਉਹ ਚਾਹੁੰਦਾ ਵੀ ਉਹ ਫੀਲ ਵਾਰ ਵਾਰ ਹੁੰਦਾ ਰਹੇ।
ਹੂੰ
ਉਹ ਮੇਰਾ ਸ਼ੌਂਕ ਆ, ਉਹ ਮੇਰਾ ਪ੍ਰੋਫੈਸ਼ਨ ਆ। ਅਤੇ ਐਜ਼ ਏ ਫੋਟੋਗ੍ਰਾਫਰ ਤੁਸੀਂ ਲਾ ਲਓ, ਚੰਨੀ ਸਾਹਿਬ ਨਾਲ ਕੰਮ ਕਰਿਆ, ਹੰਸਰਾਜ ਹੰਸ ਜੀ ਨਾਲ ਕੰਮ ਕਰਿਆ, ਜੋਗਰਾਜ ਜੀ ਨਾਲ ਕੰਮ ਕਰਿਆ, ਬੜੀਆਂ ਸੈਲੀਬ੍ਰਿਟੀਆਂ ਦੇ ਨਾਲ, ਸਾਬਕਾ ਮੁੱਖ ਮੰਤਰੀ ਚੰਨੀ ਜੀ ਨਾਲ ਤਾਂ ਮੈਂ ਰਿਹਾ ਹੀ ਹਾਂ।
ਹੂੰ।
ਅਤੇ ਹੋਰ ਵੀ ਜਿੱਦਾਂ ਮੈਂ ਐਜ਼ ਏ ਫੋਟੋਗ੍ਰਾਫਰ ਵੀ ਕੰਮ ਕੀਤਾ ਜੀ। ਵਿਕਾਸ ਸਰ ਦਾ ਬਹੁਤ ਬਹੁਤ ਧੰਨਵਾਦ ਹੈ ਸਰ।
ਜੇ ਅਸੀਂ ਇੱਕ ਸਫਲ ਵਿਅਕਤੀ ਪਿੱਛੇ ਇੱਕ ਉਹਨਾਂ ਦੀ ਪਤਨੀ ਦਾ, ਔਰਤ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਤੁਸੀਂ ਕਿਵੇਂ ਆਪਣੇ ਮਿਸਿਜ ਨੂੰ, ਆਪਣੇ ਵਾਈਫ ਨੂੰ ਦੇਖਦੇ ਹੋ ਇਸ ਲਈ ਤੁਹਾਡਾ ਮੈਂ ਕੀ ਉਹਨਾਂ ਨੇ ਕਿੰਨੀ ਕੁ ਤੁਹਾਡੀ ਇਹ ਕਿੱਤੇ ਦੇ ਵਿੱਚ ਸਹਾਇਤਾ ਕੀਤੀ ਹੈ?
ਹਾਂਜੀ ਬਿਲਕੁਲ ਜੀ, ਸਫਲ ਆਦਮੀ ਦੇ ਪਿੱਛੇ ਔਰਤ ਦਾ ਬਿਲਕੁਲ ਹੱਥ ਹੁੰਦਾ ਜੀ। ਮੇਰੀ ਵਾਈਫ ਮਮਤਾ ਰਾਣੀ, ਮੇਰੀਆਂ ਬੇਟੀਆਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਰੱਖਦੇ ਜੀ ਉਹ, ਮੇਰਾ ਪਰਿਵਾਰ।
ਹੂੰ ਹੂੰ
ਅਤੇ ਤੁਸੀਂ ਇਹ ਲੈ ਲਓ, ਮੇਰੇ ਕੋਲ ਨੈਨੋ ਗੱਡੀ ਆ ਅਤੇ ਮੇਰੀ ਵਾਈਫ ਜਿੱਦਾਂ ਪਾਰਲਰ ਦਾ ਕੰਮ ਕਰਦੀ ਸੀ ਪਹਿਲਾਂ, ਉਹਦੇ ਕੋਲ ਇਨਕਮ ਹੁੰਦੀ ਸੀ, ਪੈਸੇ ਹੁੰਦੇ ਸੀ, ਮੇਰੇ ਕੋਲ ਪੈਸੇ ਨਹੀਂ ਹੁੰਦੇ ਤੇ।
ਹੂੰ ਹੂੰ ਹੂੰ
ਅਤੇ ਉਹਨੇ ਜਿੱਦਾਂ ਆਰ ਡੀ ਪੋਸਟ ਆਫਿਸ ਖੁਲ੍ਹਾਈ ਹੋਈ ਤੀ, ਹਜ਼ਾਰ ਹਜ਼ਾਰ ਕਰਕੇ ਨਾ ਉਹਦਾ ਅੱਸੀ ਬਿਆਸੀ ਹਜ਼ਾਰ ਰੁਪਇਆ ਬਣ ਗਿਆ। ਅਤੇ ਉਹਨੇ ਅੱਸੀ ਬਿਆਸੀ ਹਜ਼ਾਰ ਰੁਪਏ ਮੈਨੂੰ ਦੇ ਦਿੱਤਾ। ਨੈਨੋ ਗੱਡੀ ਜਦ ਚਾਲੀ ਹਜ਼ਾਰ ਦੀ ਆਈ, ਦਸ ਕੁ ਹਜ਼ਾਰ ਦੇ ਉਹਦੇ ਟਾਇਰ ਪਾਏ ਅਤੇ ਕੈਮਰੇ 'ਚ ਉਹਨੇ ਯੋਗਦਾਨ ਪਾਇਆ। ਡੈਡੀ ਉਹਨਾਂ ਨੇ ਵੀ ਜਿੱਦਾਂ ਪਹਿਲਾ ਕੈਮਰਾ ਲਿਆ ਉਹਦੇ 'ਚ ਹਿੱਸਾ ਪਾਇਆ ਅਤੇ ਬਹੁਤ ਵੱਡੀ ਦੇਣ ਕਹਿ ਸਕਦਾ ਬਾਈ ਜੀ, ਮੈਨੂੰ ਤਾਂ ਪੈਸੇ ਵੀ ਨਹੀਂ ਵਾਪਸ ਹੋਏ ਹਾਲੇ ਤੱਕ ਜਾਣੀ।
ਹੂੰ। ਕੋਈ ਇਸ ਤਰ੍ਹਾਂ ਦਾ ਵੀ ਦਿਨ ਆਇਆ ਜਿਸ ਦਿਨ ਤੁਹਾਨੂੰ ਲੱਗਿਆ ਵੀ ਬਹੁਤ ਤੰਗੀ ਦੇ ਦਿਨ ਆਏ ਹੁਣ ਜ਼ਿੰਦਗੀ ਦੇ ਵਿੱਚ, ਕਦੇ ਵੀ ਬਹੁਤ ਜ਼ਿਆਦਾ ਤੰਗ ਹੋਏ ਹੋ?
ਬਾਈ ਜੀ ਤੰਗੀ ਦੇ ਦਿਨ ਦਾ ਜ਼ਿਕਰ ਦੇਖੋ, ਜ਼ਿੰਦਗੀ ਦੇ ਬਹੁਤ ਦਿਨ ਇੱਦਾਂ ਦੇ ਆਏ ਆ ਜਿਹੜੇ ਆਪਾਂ ਤੰਗੀ ਦੇ ਕੱਟੇ ਆ ਨਾ, ਹਰ ਇੱਕ ਬੰਦੇ ਦੇ ਵਿੱਚ ਆਉਂਦੇ ਆ।
ਹੂੰ ਹੂੰ
ਪਰ ਤੰਗੀ ਦੇ ਦਿਨਾਂ ਦੇ ਵਿੱਚ ਵੀ ਉਹ ਪਰਮਾਤਮਾ ਦਾ ਸ਼ੁਕਰ ਕਰੋ, ਹਮੇਸ਼ਾ ਸੱਚ ਬੋਲੋ।
ਹੂੰ
ਇਹ ਚੀਜ਼ 'ਤੇ ਜਾਣੀ ਮੈਂ ਬਹੁਤ ਵਿਸ਼ਵਾਸ ਕਰਦਾ ਵੀ ਜੇ ਜ਼ਿੰਦਗੀ 'ਚ ਤੁਸੀਂ ਸੱਚ ਬੋਲੋਗੇ ਹੈ ਨਾ, ਤਾਂ ਉਹਦਾ ਬਹੁਤ ਅਸਰ ਪੈਂਦਾ ਵੀ ਮਾੜੇ ਦਿਨ ਵੀ ਚੰਗੇ ਦਿਨਾਂ 'ਚ ਬਦਲ ਬਦਲ ਜਾਂਦੇ ਆ ਜੀ, ਜਦੋਂ ਤੁਹਾਡਾ ਰੱਬ 'ਤੇ ਵਿਸ਼ਵਾਸ ਹੈ।
ਹੂੰ
ਜਦੋਂ ਮੈਂ ਮਹਾਦੇਵ ਨੂੰ ਪੱਗ ਦਿੱਤੀ ਨਾ, ਗੁਰੂ ਧਾਰਿਆ ਉਹਨਾਂ ਨੂੰ, ਅਤੇ ਉਹਦੇ ਬਾਅਦ ਮੇਰੇ ਦਿਨ ਜਾਣੀ ਤੁਸੀਂ ਲਾ ਲਓ ਚੰਗੇ ਦਰ ਚੰਗੇ, ਚੰਗੇ ਦਰ ਚੰਗੇ ਹੁੰਦੇ ਗਏ।
ਜੀ। ਹਾਂ
ਜਾਣੀ ਮਹਾਦੇਵ ਮਹਾਕਾਲ, ਹਰ ਹਰ ਮਹਾਦੇਵ ਦੀ ਮੇਰੇ ਉੱਪਰ ਬਹੁਤ ਕਿਰਪਾ ਜੀ।
ਹੂੰ
ਹਰ ਸੋਮਵਾਰ ਮੈਂ ਮੰਦਰ ਜਾਂਦਾ।
ਹੂੰ
ਜੇ ਮੰਨ ਲਓ ਕਿਸੇ ਵੀ ਸੋਮਵਾਰ ਮੈਂ ਮਿਸ ਕਰ ਗਿਆ ਜਾਂ ਸੋਮਵਾਰ ਮੈਂ ਮੰਦਰ ਨਾ ਜਾ ਸਕਿਆ, ਤਾਂ ਜ਼ਿੰਦਗੀ ਦਾ ਅਖੀਰਲਾ ਦਿਨ ਜਿਹੜਾ ਉਹ ਮੰਗਲਵਾਰ ਹੋਊਗਾ ਵੀ ਮੈਂ ਮੰਦਰ ਨਹੀਂ ਗਿਆ। ਜਾਣੀ ਇਹ ਚੀਜ਼
ਨਾਲ ਦੇ ਨਾਲ ਵਾਕਿੰਗ ਵੀ ਹੋ ਜਾਂਦੀ ਹੈ ਮੇਰੇ ਖਿਆਲ 'ਚ। ਵਜਨ ਕਿੰਨਾ ਕੁ ਹੈ JRC?
ਵਜਨ ਬਾਈ ਜੀ ਇੱਦਾਂ ਮੈਨੂੰ ਜਿੱਦਾਂ ਥਾਇਰਾਇਡ ਆ, ਵਜਨ ਮੇਰਾ ਇਸ ਟਾਈਮ ਹੈਗਾ ਇੱਕ ਸੌ ਪੱਚੀ ਛੱਬੀ ਕਿਲੋ ਵਜਨ ਆ ਜੀ।
ਹੂੰ
ਬਹੁਤ ਲੋਕ ਇਹ ਕਹਿੰਦੇ ਆ ਵੀ ਜਿਸ ਹਿਸਾਬ ਨਾਲ ਤੂੰ ਇੱਕ ਫਿੱਟ ਹੋਆ ਨਾ, ਮੈਂ ਫਿੱਟ ਹੋਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਜਿਹੜੇ ਇੱਕ ਥਾਇਰਾਇਡ ਬਿਮਾਰੀ ਆ ਇਹ ਮੈਨੂੰ ਮੋਟੇ ਹੋਣ ਵਾਲਾ।
ਹੂੰ
ਅਤੇ ਇੱਕ ਵਾਰ ਤਾਂ ਬਾਈ ਇੱਦਾਂ ਦਾ ਸਮਾਂ, ਹਾਂ ਥਾਇਰਾਇਡ ਇੱਕ ਪਤਲੇ ਹੋਣ ਵਾਲਾ ਦੋ ਕਿਸਮ ਦਾ ਹੁੰਦਾ, ਇੱਕ ਮੋਟੇ ਹੋਣ ਵਾਲਾ।
ਹੂੰ ਇਹ ਥਾਇਰਾਇਡ ਕਾਫੀ ਕਿਸਮ ਦਾ ਹੁੰਦਾ ਨਾ। ਹੂੰ ਹੂੰ ਹੂੰ
ਮੈਨੂੰ ਜਿਹੜਾ ਮੋਟੇ ਹੋਣ ਵਾਲਾ, ਅਤੇ ਬਾਈ ਜੀ ਇੱਕ ਸਮਾਂ ਉਹ ਵੀ ਆ ਗਿਆ ਸੀ।
ਹੂੰ
ਪੰਦਰਾਂ ਸੋਲਾਂ ਦੀ ਗੱਲ ਆ ਵੀ ਮੈਂ ਬੈੱਡ 'ਤੇ ਵੀ ਪੈ ਗਿਆ ਤਾ, ਕਿਉਂਕਿ ਮੈਨੂੰ ਸੂਈ 'ਤੇ ਬਹੁਤ ਡਰ ਲੱਗਦਾ ਤਾ ਵੀ ਅਗਲਾ ਕਹਿੰਦਾ ਯਾਰ ਐਡਾ ਬੜਾ ਬੰਦਾ ਯਾਰ ਸੂਈ 'ਤੇ ਡਰਦਾ।
ਹੂੰ।
ਜਾਣੀ ਮੈਂ ਸੂਈ ਤੋਂ ਬਾਈ ਜੀ ਬਿਲਕੁਲ ਹੁਣ ਵੀ ਡਰਦਾ।
ਮਤਲਬ ਇਸ ਤੋਂ ਜ਼ਿਆਦਾ ਵੀ ਵਜ਼ਨ ਵਧ ਗਿਆ ਸੀ?
ਮੈਂ ਠੀਕ ਹਾਂ, ਵਜਨ ਇੱਕ ਸੌ ਪੰਜਾਹ ਤੱਕ ਗਿਆ, ਇੱਕ ਸੌ ਪੰਜਾਹ ਤੱਕ ਗਿਆ।
ਇੱਕ ਸੌ ਪੰਜਾਹ ਤੱਕ ਜਾ ਚੁੱਕੇ।
ਮੈਂ ਦਰਸ਼ਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਸੂਈ ਤੋਂ ਬਹੁਤ ਡਰਦਾ।
ਹੂੰ।
ਕਿਰਪਾਨ, ਚਾਕੂ, ਗੜਾਸੇ 'ਤੇ ਨਹੀਂ ਡਰਿਆ ਕਦੇ। ਜਿਹੜੀ ਡਾਕਟਰ ਸੂਈ ਲਾਉਂਦਾ ਉਹ ਤੋਂ ਹੁਣ ਡਰ ਨਿਕਲਿਆ। ਤੁਸੀਂ ਇਹ ਲਾ ਲਓ ਵੀ ਮੈਂ ਸੂਈ ਲਵਾਉਣ ਦਾ ਮਾਰ।
ਹੁਣ ਦੇਖ ਲਓ, ਐਡਾ ਸਵਾ ਕੁਆਂਟਲ ਦਾ ਬੰਦਾ ਤੇ ਇੱਕ ਸੂਈ ਤੋਂ ਡਰ ਰਿਹਾ ਨਾ।
ਹਾਂਜੀ ਹਾਂਜੀ, ਮੈਂ ਸੂਈ ਤੋਂ ਡਰਦਾ, ਕੈਮਰੇ ਤੋਂ ਨਹੀਂ ਡਰ ਲੱਗਦਾ, ਨਾ ਗਾਣ 'ਤੇ ਡਰ ਲੱਗਦਾ, ਨਾ ਲਿਖਣ 'ਤੇ ਡਰ ਲੱਗਦਾ, ਸੂਈ ਤੋਂ ਡਰ ਲੱਗਦਾ ਜੀ।
ਹੂੰ।
ਅੱਜ ਵੀ ਲੱਗਦਾ, ਪਰ ਮੈਂ ਉਹ ਡਰ ਕੱਢਿਆ ਅਤੇ ਉਹ ਤਾਂ ਡਰ ਕੱਢਿਆ ਜਿੱਦਾਂ ਆਪਾਂ ਨੂੰ ਮੌਤ 'ਤੇ ਪੈਂਦੀ ਆ।
ਹੂੰ।
ਜਦੋਂ ਮੈਂ ਘਰਾਂ ਪੈ ਗਿਆ, ਘਰ ਵਾਲੀ ਨੇ ਸਹਾਰਾ ਦੇ ਕੇ ਚੱਕਣਾ ਹੈ ਨਾ।
ਹੂੰ।
ਦੋ ਹਜ਼ਾਰ ਪੰਦਰਾਂ ਸੋਲਾਂ ਦੀਆਂ ਗੱਲਾਂ ਇਹ ਵੀ ਮੈਂ ਵਾਈਫ 'ਤੇ ਨਿਰਭਰ ਹੋ ਗਿਆ, ਉਹਨੇ ਮੈਨੂੰ ਚੱਕ ਕੇ ਲੈ ਕੇ ਜਾਣਾ ਬਾਥਰੂਮ ਤੱਕ ਹੈ ਨਾ, ਪੈਰਾਂ 'ਤੇ ਐਡੀ ਐਡੀ ਸੋਜ ਆ ਗਈ।
ਹੂੰ। ਹੂੰ। ਹੂੰ।
ਅਤੇ ਫਿਰ ਮੈਂ ਔਖਾ ਸੌਖਾ ਹੋ ਕੇ ਬਾਈ ਸੂਈ ਲਵਾਈ ਅਤੇ ਪਰਿਵਾਰ ਨੇ ਵੀ ਬੜਾ ਸਾਥ ਦਿੱਤਾ ਜੀ।
ਹੂੰ। ਹੂੰ।
ਅਤੇ ਹੁਣ ਬਹੁਤ ਠੀਕ ਆ ਜੀ। ਸਾਹ ਦੀ ਵੀ ਦਿੱਕਤ ਆਉਂਦੀ ਸੀ, ਚਲੋ ਉਹ ਇੱਕ ਗੋਲੀ ਉਹ ਡੇਲੀ ਖਾਣੀ ਪੈਂਦੀ, ਹੁਣ ਵੀ ਮੈਂ ਖਾ ਰਿਹਾ ਜੀ।
ਜੇ ਅਸੀਂ ਗਾਣਿਆਂ ਦੇ ਵਿੱਚੋਂ ਤੁਹਾਡੇ ਜੋ ਚਾਰ ਪੰਜ ਗਾਣੇ ਆ, ਉਹਦੇ ਵਿੱਚ ਸਭ ਤੋਂ ਵਧੀਆ ਕਿਹੜਾ ਲੱਗ ਰਿਹਾ ਤੁਹਾਨੂੰ? ਸਭ ਤੋਂ ਜਿਹੜੇ ਤੁਹਾਨੂੰ ਮਤਲਬ ਲੱਗਦਾ ਹੋਵੇ, ਦਿਲੋਂ ਸਕੂਨ ਮਿਲਦਾ ਹੋਵੇ ਵੀ ਆਹ ਗਾਣਾ ਗਾ ਕੇ ਮੈਂ ਵਧੀਆ ਕੀਤਾ।
ਦੇਖੋ ਜੀ, ਜਿਹੜੇ ਕਲਾਕਾਰ ਵਾਸਤੇ ਗੀਤ ਹੁੰਦੇ ਆ ਨਾ, ਉਹ ਜਿੰਨੇ ਆਏ ਹੁੰਦੇ ਆ ਉਹਦੇ ਵਾਸਤੇ ਉਹ ਸਾਰੇ ਹੀ ਵਧੀਆ ਹੁੰਦੇ ਆ ਜੀ।
ਹੂੰ। ਹੂੰ।
ਅਤੇ ਐਜ਼ ਏ ਫਰਮਾਇਸ਼ ਹੁੰਦੀ ਰਹਿੰਦੀ ਹੈ ਵੀ ਕੋਈ ਇਹ ਗੀਤ ਸੁਣਾ ਦਿਓ, ਜਿੱਦਾਂ ਮੈਂ ਭਲਵਾਨਾਂ 'ਤੇ ਜਿੱਦਾਂ ਗਾ ਦਿਓ, ਮੈਨੂੰ ਫਰਮਾਇਸ਼ ਕਰਦੇ, ਫਿਰ ਮੈਂ ਗੀਤ ਗਾ ਦਿੰਦਾ ਨਾ।
ਹੂੰ। ਹੂੰ।
ਫਿਰ ਜਿਹੜਾ ਵੀ ਗੀਤ ਮੈਨੂੰ ਲੱਗਦਾ ਉਸ ਟਾਈਮ ਮੇਰੇ ਮੂੰਹ 'ਤੇ ਆਉਂਦਾ, ਫਿਰ ਮੈਂ ਉਹ ਗਾ ਦਿੰਦਾ। ਜਿੱਦਾਂ ਟੋਪ ਦੇ ਮੱਲ ਗਾ ਦਿੰਦਾ ਜਾਂ ਭਲਵਾਨਾਂ 'ਤੇ ਗਾ ਦਿੰਦਾ ਜੀ, ਕੋਈ ਨਾ ਕੋਈ ਜਾਣੀ ਗਾ ਦਿੰਦਾ।
ਹੂੰ। ਅਤੇ ਫਿਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਵੀ ਇੱਕ ਗਾਣਾ ਸੁਣਾ ਕੇ ਜਾਓ ਜਿਹੜਾ ਤੁਹਾਨੂੰ ਸਭ ਤੋਂ ਵਧੀਆ ਲੱਗਦਾ।
ਹਾਂਜੀ ਬਿਲਕੁਲ ਜੀ, ਮੈਂ ਇੱਕ ਹਾਂ ਹਾਂ ਮੈਂ ਤੁਹਾਨੂੰ ਇੱਕ ਮਾਛੀਵਾੜੇ ਵਾਲਾ ਗੌਰਵ ਆਇਆ ਸੀ ਅਤੇ ਪਹਿਲਾ ਗੀਤ ਤੁਹਾਨੂੰ ਉਹ ਵੀ ਸੁਣਾ ਦਿੰਦਾ, ਇੱਕ ਟੱਪਾ ਮੈਂ ਤੁਹਾਨੂੰ ਟੋਪ ਦੇ ਮੱਲ ਦਾ ਵੀ ਸੁਣਾ ਦਿੰਦਾ।
ਹਾਂ। ਇੱਕ ਇੱਕ ਬੋਲ ਦੋਨਾਂ ਦਾ ਸੁਣਾਓ ਜਿਹੜਾ ਤੁਹਾਨੂੰ ਵਧੀਆ ਲੱਗ ਰਿਹਾ ਜਦ।
ਹਾਂ, ਪਹਿਲੇ ਗੀਤ ਜਿਹ ਤੋਂ ਮੇਰੀ ਪਹਿਚਾਣ ਬਣੀ ਆ ਨਾ, ਮੈਂ ਬਿਲਕੁਲ ਦੋ ਦੋ ਬੋਲ ਸਾਂਝੇ ਕਰਦਾ।
ਹੂੰ। ਜੀ ਬਿਲਕੁਲ।
ਪਹਿਲਾ ਗੀਤ ਆਇਆ ਸੀ ਮਾਛੀਵਾੜੇ ਵਾਲਾ ਗੌਰਵ, ਮੇਰਾ ਲਿਖਿਆ ਅਤੇ ਗਾਇਆ।
ਹੂੰ। ਹੂੰ।
ਉਹ ਇੱਦਾਂ ਸੀ: ਹੋ ਤੜਕੇ ਉੱਠ ਅਖਾੜੇ ਜਾ ਕੇ, ਸੱਚੇ ਰੱਬ ਦਾ ਨਾਮ ਧਿਆ ਕੇ, ਨਾ ਗਿਣਦਾ ਡੰਡ ਤੇ ਬੈਠਕਾਂ ਲਾ ਕੇ ਜ਼ੋਰ ਲਗਾਈ ਜਾਂਦਾ ਏ। ਹੋ ਮਾਛੀਵਾੜੇ ਵਾਲਾ ਗੌਰਵ ਹੱਥ ਕਰਾਈ ਜਾਂਦਾ ਏ। ਹੋ ਮਾਛੀਵਾੜੇ ਵਾਲਾ ਗੌਰਵ ਹੱਥ ਕਰਾਈ ਜਾਂਦਾ ਏ। ਉਹ ਸਾਊ ਏ ਸੁਭਾਅ ਦਾ ਬਈ ਯਾਰਾਂ ਦਾ ਯਾਰੇ, ਲਾਡੂ ਸੰਗੇ ਗੁਰੀ ਯਾਰਾਂ ਨਾਲ ਰੱਜ ਕੇ ਪਿਆਰੇ। JRC ਆਪ ਨੀ ਲਿਖਦਾ, JRC ਆਪ ਨੀ ਲਿਖਦਾ, ਉਹ ਰੱਬ ਲਿਖਾਈ ਜਾਂਦਾ ਏ। ਹੋ ਮਾਛੀਵਾੜੇ ਵਾਲਾ ਗੌਰਵ ਹੱਥ ਕਰਾਈ ਜਾਂਦਾ ਏ। ਹੋ ਮਾਛੀਵਾੜੇ ਵਾਲਾ ਗੌਰਵ ਹੱਥ ਕਰਾਈ ਜਾਂਦਾ ਏ। ਇੱਕ ਗੀਤ ਬਾਈ ਜਿੱਦਾਂ ਟੌਪ ਦੇ ਮੱਲ ਵੀ ਜਾਣੀ ਕਾਫੀ ਚੱਲਿਆ ਨਾ, ਅਮਨ ਦਿਓਲ ਡੇਰੇ ਬਾਬੇ ਨਾਨਕ ਨੇ ਲਿਖਿਆ, ਹਰਿੰਦਰ ਰਾਮਪੁਰ ਨੇ ਲਿਖਿਆ ਅਤੇ ਬੜਾ ਪਿਆਰ ਮਿਲਿਆ।
ਹੂੰ। ਹੂੰ।
ਅਤੇ ਉਹ ਗੀਤ ਵੀ ਜਾਣੀ ਬਹੁਤ ਫਰਮਾਇਸ਼ ਕਰਦਾ ਜਦੋਂ ਮੈਂ ਕਮੈਂਟਰੀ ਕਰਦਾ। ਸਿੱਧੂ ਮੂਸੇ ਵਾਲੇ ਗੀਤ ਦੀ ਵੀ ਬਹੁਤ ਫਰਮਾਇਸ਼ ਆਉਣ ਲੱਗ ਗਈ ਨਾ ਵੀ ਬਾਈ ਸਿੱਧੂ ਮੂਸੇ ਵਾਲੇ ਨੂੰ ਤੁਸੀਂ ਯਾਦ ਕਰੋ।
ਲੋਕਾਂ ਦੀ ਫਰਮਾਇਸ਼ ਆਉਂਦੀ ਹੈ ਵੀ ਇਹ ਗਾਣਾ ਸੁਣਾਓ।
ਹਾਂ, ਲੋਕਾਂ ਦੀ ਫਰਮਾਇਸ਼ ਹੁੰਦੀ ਸਿੱਧੂ ਮੂਸੇ ਵਾਲੇ ਨੂੰ, ਜਾਣੀ ਲੋਕੀ ਬਹੁਤ ਪਿਆਰ ਕਰਦੇ ਆ, ਅਤੇ ਉਹ ਫਰਮਾਇਸ਼ 'ਤੇ ਮੈਂ ਜ਼ਰੂਰ ਗਾਉਂਦਾ, ਜਿੱਦਾਂ ਟੌਪ ਦੇ ਮੱਲ ਦੀ ਆਉਂਦੀ ਆ।
ਹੂੰ। ਹੂੰ।
ਹੋ ਤੂਤ ਦੇ ਮੋਛਿਆਂ ਵਰਗੇ ਗੱਜਦੇ ਫਿਰਨ ਮੈਦਾਨਾਂ 'ਚ, ਜਦ ਘੁਲਦੇ ਤਰਤ ਵੀ ਹਿੱਲੇ ਪੂਰਾ ਜ਼ੋਰ ਐਸਾ ਨਾਚ। ਉਸਤਾਦਾਂ ਤੋਂ ਲੈ ਸਿੱਖਿਆ ਉਹ ਵਿੱਚ ਅਖਾੜੇ ਬੁੱਕਦਿਆਂ, ਕਿ ਲੱਗਣ ਨਾ ਤੱਤੀਆਂ ਹਵਾਵਾਂ ਮਾਂ ਪਿਓ ਸੁੱਖਾਂ ਸੁੱਖਦਿਆਂ। ਕਿ ਭਿੜਦੇ ਸ਼ੇਰਾਂ ਨੂੰ ਵੇਖ ਕੇ ਲੋਕੀ ਹੋ ਲੈਣ ਨਜ਼ਾਰੇ ਬਈ, ਹੋ ਛਿੰਝਾਂ ਦੇ ਵਿੱਚ ਘੁਲਦੇ ਟੱਪ ਦੇ ਹੋ ਮੱਲ ਨੇ ਸਾਰੇ ਬਈ, ਹੋ ਦੰਗਲਾਂ ਦੇ ਵਿੱਚ ਘੁਲਦੇ ਟੱਪ ਦੇ ਹੋ ਮੱਲ ਨੇ ਸਾਰੇ ਬਈ।
ਵਾਹ ਜੀ ਵਾਹ, ਬਹੁਤ ਵਧੀਆ JRC।
ਹੂੰ
ਤੇ ਇਹ ਸਨ JRC ਸਾਡੇ ਨਾਲ ਜਤਿੰਦਰ ਰਾਣਾ ਚਮਕੌਰ, ਤੇ ਇਹਨਾਂ ਨੇ ਪੂਰਾ ਨਾਮ ਦੱਸਿਆ ਆਪਣਾ, ਤੇ ਸਾਡੇ ਸਟੂਡੀਓ ਦੇ ਵਿੱਚ ਆਏ, ਗੱਲਾਂ ਬਾਤਾਂ ਕੀਤੀਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਅੱਜ ਸਾਡੇ ਸਟੂਡੀਓ ਵਿੱਚ ਆਏ ਨੇ JRC
ਹੂੰ ਜੀ। ਬਹੁਤ ਬਹੁਤ ਧੰਨਵਾਦ ਜੀ ਭੰਗੂ ਸਾਹਿਬ ਦਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਉਹਨਾਂ ਯਾਰਾਂ ਦੋਸਤਾਂ ਮਿੱਤਰਾਂ ਦਾ, ਉਸਤਾਦਾਂ ਦਾ, ਭਲਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਸਪੋਰਟ ਕਰੀ ਇਹ ਵੀ ਜਤਿੰਦਰ ਰਾਣਾ ਚਮਕੌਰ ਸਾਹਿਬ ਤੋਂ ਜਾਂ ਜਤਿੰਦਰ ਰਾਣਾ ਚੌਧਰੀ ਤੋਂ JRC ਦਾ ਜਿਹੜਾ ਸਫ਼ਰ ਤੈਅ ਹੋਇਆ ਅਤੇ ਬਹੁਤ ਵਧੀਆ ਜਿਹੜਾ ਸਫ਼ਰ ਜਾਰੀ ਹੈ। ਇਸੇ ਤਰ੍ਹਾਂ ਤੁਸੀਂ ਸਾਰੇ ਭਲਵਾਨ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਨਾ ਨਰਿੰਦਰ ਭਲਵਾਨ ਜੀ ਸਾਡੇ ਉਸਤਾਦ ਜੀ, ਦੀਪਾ ਬਾਬਾ ਜੀ ਸ਼ੇਰਗੜ੍ਹ ਫਲਾਈ ਵਾਲੇ, ਪੀ ਪਰਵਿੰਦਰ ਭਲਵਾਨ ਜੀ ਪੀ ਏ ਪੀ ਤੋਂ ਅਖਾੜਾ ਭੋਜੋਵਾਲ ਉਹਨਾਂ ਦਾ ਵੀ, ਮਜੀਦਾ ਭਲਵਾਨ ਜੀ ਸ਼ਾਹਕੋਟ, ਚੰਦ ਭਲਵਾਨ ਜੀ ਅਤੇ ਲਾ ਲਓ ਲਾਡੀ ਬਲਾੜੀ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੜਾ ਸਫ਼ਰ ਜਾਣੀ ਬਹੁਤ ਲਿਸਟ ਜ਼ਿਆਦਾ ਲੰਬੀ ਆ। ਚੰਦ ਭਲਵਾਨ, ਰਜਿੰਦਰ ਭਲਵਾਨ, ਰਾਜਾ ਕੈਨੇਡਾ, ਸਰਬਜੀਤ ਭਾਜੀ ਘਮੌਰ, ਬਿੰਦੀ ਭਾਜੀ ਭੁੰਨੋ, ਬਹੁਤ ਬਹੁਤ ਧੰਨਵਾਦ।
ਜੀ।
ਗੋਸ਼ਾ ਭਲਵਾਨ ਜੀ ਬਹੁਤ ਬਹੁਤ ਧੰਨਵਾਦ ਹੈ। ਅਤੇ ਮੋਹਨ ਭਾਜੀ ਯੂ ਐਸ ਏ ਤੋਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਬਾਈ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਨਾ, ਮੈਂ ਨਾਮ ਲੈਣੇ ਵੀ ਮੈਨੂੰ ਔਖੇ ਆ। ਜੇ ਕਿਸੇ ਦਾ ਨਾਮ ਲੈਣੋਂ ਰਹਿ ਗਿਆ ਹੋਵੇ ਤਾਂ ਮੈਨੂੰ ਜ਼ਰੂਰ ਮਾਫ ਕਰਿਓ, ਕਿਉਂਕਿ JRC ਦਰਸ਼ਕਾਂ ਕਰਕੇ ਆ, ਤੁਹਾਡੇ ਕਰਕੇ ਆ। ਸੋ ਇਸੇ ਤਰ੍ਹਾਂ ਤੁਸੀਂ ਮੈਨੂੰ ਜਿਸ ਤਰ੍ਹਾਂ ਪਿਆਰ ਦਿੱਤਾ, ਮੇਰੇ ਗੀਤਾਂ ਨੂੰ ਪਿਆਰ ਦਿੱਤਾ, ਪੰਜੇ ਗੀਤਾਂ ਨੂੰ ਪਿਆਰ ਦਿੱਤਾ, ਛੇਵਾਂ ਗੀਤ ਜਿਹੜਾ ਟੁੱਟੇ ਕੰਨ ਬਹੁਤ ਜਲਦ ਰਿਲੀਜ਼ ਹੋ ਰਿਹਾ ਅਤੇ ਉਹਨੂੰ ਵੀ ਤੁਸੀਂ ਉਸੇ ਤਰ੍ਹਾਂ ਜਿਹੜਾ ਪਿਆਰ ਦੇਣਾ। ਅਤੇ ਨਸ਼ਿਆਂ ਤੋਂ ਸਾਰਿਆਂ ਨੇ ਜ਼ਰੂਰ ਦੂਰ ਰਹਿਣਾ। ਜਿਹੜੇ ਭਲਵਾਨੀ 'ਤੇ ਆਪਾਂ ਗੀਤ ਕੱਢੇ ਆ, ਇਹ ਤਾਂ ਕੱਢੇ ਆ ਵੀ ਭਲਵਾਨਾਂ ਦੇ ਜਿੱਦਾਂ ਵਿਆਹ ਸ਼ਾਦੀਆਂ ਦੇ ਲੱਗਣ, ਪ੍ਰੈਕਟਿਸ ਕਰਦੇ ਟਾਈਮ ਤੁਸੀਂ ਇੱਦਾਂ ਦੇ ਗੀਤ ਆਪਾਂ ਬਣਾਏ ਆ ਵੀ ਤੁਹਾਨੂੰ ਮੋਟੀਵੇਟ ਕਰਨਾ ਨਾ, ਤੁਸੀਂ ਇਸ ਚੀਜ਼ ਨਾਲ ਜੁੜੋ, ਬੱਚਿਆਂ ਨੂੰ ਭਲਵਾਨੀ ਕਰਾਓ। ਜਿਹੜੀ ਵੀ ਖੇਡ ਨਾਲ ਤੁਸੀਂ ਜੋੜਨਾ ਚਾਹੁੰਦੇ ਹੋ ਬੱਚਿਆਂ ਨੂੰ ਜੋੜੋ ਨਾ, ਖੇਡਾਂ ਨਾਲ ਜੋੜੋ। ਚਿੱਟੇ ਤੋਂ ਖਾਸ ਕਰਕੇ ਬੇਨਤੀ ਹੈ ਦੂਰ ਰਹੋ, ਨਸ਼ਿਆਂ ਤੋਂ ਜਿਹੜਾ ਜ਼ਰੂਰ ਦੂਰ ਰਹੋ, ਬੇਨਤੀ ਹੈ। ਇਹੀ ਮੈਂ ਬੇਨਤੀ ਕਰਦਾ ਸਾਰੇ ਦਰਸ਼ਕ ਵੀਰਾਂ ਨੂੰ। ਅਤੇ ਬਹੁਤ ਬਹੁਤ ਧੰਨਵਾਦ ਹੈ ਭੰਗੂ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਚੈਨਲ ਨੂੰ ਸਾਰੇ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ JRC ਨੂੰ ਪਿਆਰ ਕਰਨ ਵਾਲੇ ਜ਼ਰੂਰ ਵੀ ਸਾਰੇ ਵੀਡੀਓ ਦੱਬ ਕੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਭੰਗੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ
ਇਹ ਸਨ ਕੁਸ਼ਤੀ ਕੁਮੈਂਟਰ, ਕੁਸ਼ਤੀ ਲਿਖਾਰੀ ਅਤੇ ਗਾਇਕ JRC ਸ਼੍ਰੀ ਚਮਕੌਰ ਸਾਹਿਬ। ਅੱਗੇ ਨਵੀਂ ਹਸਤੀ ਦੇ ਨਾਲ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।